ਲੰਮੇ ਸਮੇਂ ਤੱਕ ਸ਼ਰਾਬ ਪੀਣ ਮਗਰੋਂ ਛੱਡਣ ਤੇ ਹੋ ਸਕਦਾ ਹੈ ਨੁਕਸਾਨ। WHO ਨੇ ਕੀਤਾ ਵੱਡਾ ਖੁਲਾਸਾ, ਛੱਡਣ ਮਗਰੋਂ ਹੋ ਸਕਦੇ ਨੇ ਸਰੀਰ ਨੂੰ ਆ ਨੁਕਸਾਨ। ਸ਼ਰਾਬ ਪੀਣਾ, ਕੁਝ ਲੋਕ ਜੋ ਨੇ ਸ਼ਰਾਬ ਜਾਂ ਤਾਂ ਡੇਲੀ ਵਾਂਗੂ ਪੀਂਦੇ ਨੇ ਜਾਂ ਬਹੁਤ ਜ਼ਿਆਦਾ ਪੀਂਦੇ ਨੇ, ਕੁਝ ਇੱਕ ਲਿਮਿਟ ਦੇ ਵਿੱਚ ਪੀਂਦੇ ਨੇ। ਜਿਹੜੇ ਲੋਕ ਸ਼ਰਾਬ ਪੀਂਦੇ ਨੇ, ਹਰ ਇੱਕ ਦੀ ਪੀਣ ਦੀ ਕੈਪੈਸਿਟੀ ਅਲੱਗ-ਅਲੱਗ ਹੁੰਦੀ ਹੈ, ਪਰ ਜੇਕਰ ਲੰਮੇ ਸਮੇਂ ਤੋਂ ਕੋਈ ਬੰਦਾ ਸ਼ਰਾਬ ਪੀ ਰਿਹਾ ਹੋਵੇ ਤਾਂ ਅਚਾਨਕ ਉਹ ਸ਼ਰਾਬ ਨੂੰ ਛੱਡ ਦੇਵੇ ਤਾਂ ਕੀ ਹੋਵੇਗਾ? WHO ਦੇ ਵੱਲੋਂ ਇੱਕ ਖੁਲਾਸਾ ਕੀਤਾ ਗਿਆ। WHO ਨੇ ਦੱਸਿਆ ਕਿ ਸ਼ਰਾਬ ਦੀ ਕਿੰਨੀ ਲਿਮਿਟ ਤੱਕ ਤੁਸੀਂ ਸ਼ਰਾਬ ਪੀ ਸਕਦੇ ਹੋ, ਕੰਜ਼ਿਊਮ ਕਰ ਸਕਦੇ ਹੋ, ਕਿਹੜੀ ਓਵਰ ਲਿਮਿਟ ਹੋ ਜਾਂਦੀ ਹੈ, ਤੇ ਜੇਕਰ ਤੁਸੀਂ ਲੰਮੇ ਸਮੇਂ ਤੱਕ ਸ਼ਰਾਬ ਪੀਂਦੇ ਹੋ ਤਾਂ ਉਸ ਤੋਂ ਬਾਅਦ ਜੇਕਰ ਤੁਸੀਂ ਛੱਡ ਦਿਓ ਤਾਂ ਤੁਹਾਨੂੰ ਕੀ ਕੀ ਝੱਲਣਾ ਪੈ ਸਕਦਾ, ਕਿਹੜੇ-ਕਿਹੜੇ ਨੁਕਸਾਨ ਹੋ ਸਕਦੇ ਨੇ, ਉਹ ਸਾਰਾ ਕੁਝ ਇਸ ਦੇ ਵਿੱਚ ਦੱਸਿਆ ਗਿਆ। ਤੇ ਇਹ ਵੀ ਦੱਸਿਆ ਗਿਆ ਕਿ ਜੇਕਰ ਲੰਮਾ ਸਮਾਂ ਸ਼ਰਾਬ ਪੀਣ ਤੋਂ ਬਾਅਦ ਤੁਸੀਂ ਛੱਡਦੇ ਹੋ ਤਾਂ ਕੋਈ ਨੁਕਸਾਨ ਹੁੰਦਾ ਹੈ ਜਾਂ ਨਹੀਂ, ਕਿੰਨਾ ਕੁ ਪ੍ਰਭਾਵ ਬੰਦੇ ਤੇ ਪੈਂਦਾ, ਕਿਉਂਕਿ ਲੱਤ ਲੱਗ ਜਾਣਾ ਹਰ ਇੱਕ ਚੀਜ਼ ਦੀ ਅਤੀ ਬਹੁਤ ਹੀ ਮਾੜੀ ਹੁੰਦੀ ਹੈ। ਕਿਸੇ ਵੀ ਨਸ਼ੇ ਦੀ ਲੱਤ ਲੱਗਣਾ, ਸ਼ਰਾਬ ਵੀ ਇੱਕ ਨਸ਼ਾ ਹੀ ਹੈ, ਤਾਂ ਮਾੜਾ ਹੁੰਦਾ, ਸਰੀਰ ਦੇ ਵਿੱਚ ਕੋਈ ਨਾ ਕੋਈ ਖਰਾਬੀ ਤਾਂ ਕਰਦਾ ਹੀ ਹੈ। ਤਾਂ ਜਿਹੜੇ ਸਾਡੇ ਰਿਸ਼ਤੇ ਨੇ ਕਈ ਵਾਰ ਉਹ ਵੀ ਖਰਾਬ ਹੋ ਜਾਂਦੇ ਨੇ, ਕਿਉਂਕਿ ਬੰਦਾ ਜਦੋਂ ਨਸ਼ੇ ਦੇ ਵਿੱਚ ਹੁੰਦਾ, ਆਪਣੇ ਘਰ ਜਾਂਦਾ ਤਾਂ ਮਨ ਮੁਟਾਵ ਪੈਦਾ ਹੋ ਜਾਂਦੇ ਨੇ। ਕਈ ਅਜਿਹੇ ਮਾਮਲੇ ਸਾਹਮਣੇ ਆਉਂਦੇ ਨੇ ਕਿ ਆਪਣੇ ਪਰਿਵਾਰ ਤੇ ਹੱਥ ਤੱਕ ਚੁੱਕ ਦਿੱਤਾ ਜਾਂਦਾ ਹੈ, ਕਈ ਤਲਾਕ ਤੱਕ ਇਸ ਸ਼ਰਾਬ ਕਰਕੇ ਹੋ ਜਾਂਦੇ ਨੇ। ਤਾਂ ਇੰਨੇ ਸਾਰੇ ਤੋਂ ਇਲਾਵਾ ਸਰੀਰ ਨੂੰ ਕੀ ਕੁਝ ਹੁੰਦਾ, ਆਓ ਜਾਣਦੇ ਹਾਂ ਇਸ ਰਿਪੋਰਟ ਦੇ ਵਿੱਚ। ਬਹੁਤ ਸਾਰੇ ਲੋਕਾਂ ਦਾ ਮੰਨਣਾ ਹੈ ਕਿ ਜੇਕਰ ਸ਼ਰਾਬ ਘੱਟ ਮਾਤਰਾ 'ਚ ਪੀਤੀ ਜਾਵੇ ਤਾਂ ਇਸ ਦੇ ਨਾਲ ਕੋਈ ਨੁਕਸਾਨ ਨਹੀਂ ਹੁੰਦਾ, ਸਗੋਂ ਸਿਹਤ ਦੇ ਲਈ ਫਾਇਦੇਮੰਦ ਹੁੰਦੀ ਹੈ। ਇਸ ਦੇ ਨਾਲ ਹੀ ਕੁਝ ਸਾਲ ਪਹਿਲਾਂ ਪ੍ਰਕਾਸ਼ਿਤ ਦੀ ਲੈਂਸੈਟ ਦੇ ਇੱਕ ਅਧਿਐਨ ਦੇ ਵਿੱਚ ਇਹ ਦਾਅਵਾ ਕੀਤਾ ਗਿਆ ਸੀ ਕਿ ਜੇਕਰ ਸ਼ਰਾਬ ਦਾ ਸੇਵਨ ਸੀਮਤ ਮਾਤਰਾ ਦੇ ਵਿੱਚ ਕੀਤਾ ਜਾਵੇ ਤਾਂ ਇਸ ਦੇ ਸਿਹਤ ਦੇ ਲਈ ਕਈ ਫਾਇਦੇ ਹੋ ਸਕਦੇ ਨੇ। ਇਸ ਨਾਲ ਸਿਹਤ ਦੇ ਵਿੱਚ ਸੁਧਾਰ ਹੋ ਸਕਦਾ ਹੈ ਅਤੇ ਸ਼ੂਗਰ ਹੋਣ ਦਾ ਖਤਰਾ ਵੀ ਘਟ ਸਕਦਾ ਹੈ। ਹਾਲਾਂਕਿ ਵਿਸ਼ਵ ਸਿਹਤ ਸੰਗਠਨ ਯਾਨੀ WHO ਨੇ ਇਸ ਨੂੰ ਪੂਰੀ ਤਰ੍ਹਾਂ ਦੇ ਨਾਲ ਰੱਦ ਕਰ ਦਿੱਤਾ ਹੈ ਅਤੇ ਕਿਹਾ ਕਿ ਸ਼ਰਾਬ ਦੀ ਇੱਕ ਬੂੰਦ ਵੀ ਸਿਹਤ ਨੂੰ ਕਾਫੀ ਨੁਕਸਾਨ ਪਹੁੰਚਾ ਸਕਦੀ ਹੈ। WHO ਦੇ ਮੁਤਾਬਕ ਸ਼ਰਾਬ ਦੇ ਸੇਵਨ ਦੇ ਲਈ ਕੋਈ ਸੁਰੱਖਿਆ ਸੀਮਾ ਨਹੀਂ ਹੈ। ਇਸ ਦੇ ਨਾਲ ਕੁਝ ਸਮੇਂ ਲਈ ਚੰਗਾ ਮਹਿਸੂਸ ਹੁੰਦਾ ਹੈ, ਪਰ ਲੰਮੇ ਸਮੇਂ ਲਈ ਇਹ ਬਹੁਤ ਨੁਕਸਾਨਦਾਇਕ ਸਾਬਤ ਹੁੰਦੀ ਹੈ। ਵਿਸ਼ਵ ਸਿਹਤ ਸੰਗਠਨ ਦੇ ਮੁਤਾਬਕ ਸ਼ਰਾਬ ਪੀਣ ਲਈ ਕੋਈ ਸੁਰੱਖਿਆ ਸੀਮਾ ਨਹੀਂ ਹੈ। ਇਸ ਦਾ ਮਤਲਬ ਹੈ ਕਿ ਸ਼ਰਾਬ ਦੀ ਇੱਕ ਬੂੰਦ ਵੀ ਤੁਹਾਡੀ ਸਿਹਤ ਦੇ ਲਈ ਮਾੜਾ ਪ੍ਰਭਾਵ ਪਾਉਂਦੀ ਹੈ। ਨੈਸ਼ਨਲ ਲਾਇਬ੍ਰੇਰੀ ਆਫ ਮੈਡੀਸਨ ਦੇ ਵਿੱਚ ਪ੍ਰਕਾਸ਼ਿਤ ਇੱਕ ਲੇਖ ਦੇ ਮੁਤਾਬਕ 30 ਮਿਲੀਲੀਟਰ ਜਾਂ ਇੱਕ ਛੋਟਾ ਜਿਹਾ ਪੈਗ ਵੀ ਸਾਡੇ ਜਿਗਰ ਨੂੰ ਬਹੁਤ ਨੁਕਸਾਨ ਪਹੁੰਚਾ ਸਕਦਾ ਹੈ। ਸਾਡਾ ਜਿਗਰ ਐਲਕੋਹਲ ਨੂੰ ਫਿਲਟਰ ਕਰਦਾ ਹੈ। ਹਰ ਵਾਰ ਫਿਲਟਰੇਸ਼ਨ ਦੀ ਪ੍ਰਕਿਰਿਆ ਦੇ ਵਿੱਚ ਇਸ ਦੇ ਕੁਝ ਸੈੱਲ ਨਸ਼ਟ ਹੋ ਜਾਂਦੇ ਨੇ। ਹਾਲਾਂਕਿ ਸਾਡਾ ਜਿਗਰ ਨਵੇਂ ਸੈੱਲਾਂ ਨੂੰ ਦੁਬਾਰਾ ਪੈਦਾ ਕਰ ਸਕਦਾ ਹੈ। ਕਈ ਸਾਲਾਂ ਤੱਕ ਲਗਾਤਾਰ ਅਲਕੋਹਲ ਦਾ ਸੇਵਨ ਜਿਗਰ ਦੇ ਸੈੱਲਾਂ ਨੂੰ ਦੁਬਾਰਾ ਪੈਦਾ ਕਰਨ ਦੀ ਸਮਰੱਥਾ ਨੂੰ ਘਟਾਉਂਦਾ ਹੈ, ਭਾਵੇਂ ਅਸੀਂ ਬਹੁਤ ਘੱਟ ਸ਼ਰਾਬ ਪੀ ਰਹੇ ਹਾਂ। ਸ਼ਰਾਬ ਪੀਣ ਦੇ ਨਾਲ ਕੈਂਸਰ, ਦਿਮਾਗ ਨੂੰ ਨੁਕਸਾਨ, ਡਿਪਰੈਸ਼ਨ, ਦਿਲ ਨੂੰ ਨੁਕਸਾਨ ਅਤੇ ਲਤ ਲੱਗਣ ਦਾ ਖਤਰਾ ਵੱਧ ਜਾਂਦਾ ਹੈ। ਹਾਲਾਂਕਿ ਇਸ ਸਭ ਦੇ ਬਾਵਜੂਦ ਨੌਜਵਾਨਾਂ ਦੇ ਵਿੱਚ ਸ਼ਰਾਬ ਦਾ ਖਤਰਾ ਕਾਫੀ ਜ਼ਿਆਦਾ ਵੱਧ ਰਿਹਾ ਹੈ। ਸੋ ਜੇਕਰ ਤੁਸੀਂ ਲੰਮੇ ਸਮੇਂ ਤੱਕ ਸ਼ਰਾਬ ਦਾ ਸੇਵਨ ਕਰਦੇ ਹੋ, ਉਸ ਤੋਂ ਬਾਅਦ ਵੀ ਜੇਕਰ ਤੁਸੀਂ ਸ਼ਰਾਬ ਛੱਡ ਦਿੰਦੇ ਹੋ, ਪਰ ਜੋ ਲੰਮੇ ਸਮੇਂ ਤੱਕ ਇਸ ਦਾ ਸੇਵਨ ਕੀਤਾ ਜਾਂਦਾ, ਉਸ ਦੇ ਨਾਲ ਤੁਹਾਨੂੰ ਕੈਂਸਰ ਹੋ ਸਕਦਾ ਹੈ, ਦਿਮਾਗ ਨੂੰ ਨੁਕਸਾਨ ਪਹੁੰਚ ਸਕਦਾ ਹੈ, ਡਿਪਰੈਸ਼ਨ ਦੇ ਸ਼ਿਕਾਰ ਹੋ ਸਕਦੇ ਹੋ, ਦਿਲ ਨੂੰ ਨੁਕਸਾਨ ਹੋ ਸਕਦਾ ਹੈ ਅਤੇ ਲਤ ਲੱਗਣ ਦਾ ਖਤਰਾ ਹੋ ਸਕਦਾ ਹੈ। ਜੇਕਰ ਤੁਸੀਂ ਇਹ ਛੱਡ ਦਿੰਦੇ ਹੋ ਤਾਂ ਇਹ ਸਾਰੀਆਂ ਚੀਜ਼ਾਂ ਤੁਹਾਨੂੰ ਘੇਰ ਲੈਣਗੀਆਂ ਤੇ ਤੁਹਾਨੂੰ ਸਿਹਤ ਪੱਖੋਂ ਕਾਫੀ ਜ਼ਿਆਦਾ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਸਕਦਾ ਹੈ।